ਜੇਕਰ ਤੁਹਾਡੇ ਘਰ ਦੇ ਵਿੱਚ ਜਿਹੜੇ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ ਉਹ ਚੰਗੀ ਤਰ੍ਹਾਂ ਗਰੋਥ ਨਹੀਂ ਕਰ ਰਹੇ ਤੇ ਉਹਨਾਂ ਨੂੰ ਫੁੱਲ ਅਲੱਗ-ਅਲੱਗ ਝੜ ਰਿਹਾ, ਤਾਂ ਕੀ ਤੁਸੀਂ ਤਾਂ ਨਹੀਂ ਇਹ ਦੋ ਗਲਤੀਆਂ ਕਰ ਰਹੇ ਜਿਨ੍ਹਾਂ ਕਾਰਨ ਤੁਹਾਡੇ ਬੂਟੇ ਵੱਧ ਫੁੱਲ ਨਹੀਂ ਰਹੇ? ਪਹਿਲੀ ਗਲਤੀ, ਜਿਹੜਾ ਆਪਾਂ ਲਗਾਤਾਰ ਜਿਹੜੀ ਪਾਣੀ ਦਿੰਦੇ ਹਾਂ ਆਪਣੇ ਬੂਟਿਆਂ ਨੂੰ, ਘਰ ਦੇ ਵਿੱਚ ਅਕਸਰ ਇੱਕ ਟੂਟੀ ਲੱਗੀ ਹੁੰਦੀ ਆ ਆਮ ਬਗੀਚੀ ਦੇ ਵਿੱਚ, ਤਾਂ ਆਪਾਂ ਰੋਜ਼ ਸ਼ਾਮ ਨੂੰ ਉਹਦੇ ਵਿੱਚ ਪਾਣੀ ਛੱਡ ਦਿੰਦੇ ਹਾਂ ਤੇ ਹਰ ਰੋਜ਼ ਡੇਲੀ ਪਾਣੀ ਦਿੰਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਪਾਣੀ ਆ ਉਹ ਇੰਨਾ ਜ਼ਿਆਦਾ ਪਾਣੀ ਨਹੀਂ ਦੇਣਾ ਮਿਰਚ ਨੂੰ, ਤੇ ਜਦੋਂ ਵੀ ਪਾਣੀ ਦੇਣਾ ਹੈ ਤਾਂ ਉਹ ਸ਼ਾਮ ਟਾਈਮ ਦੇਣਾ। ਦੂਜਾ, ਆਪਣੇ ਬੂਟਿਆਂ ਦੇ ਵਿੱਚ ਘਰ ਦੇ ਵਿੱਚ ਜਿਹੜੀ ਮਿੱਟੀ ਨਹੀਂ ਆਪਾਂ ਬੂਟਿਆਂ ਨੂੰ ਲਾਉਂਦੇ, ਮਿਰਚਾਂ ਦੇ ਬੂਟਿਆਂ ਨੂੰ। ਜਿੰਨੀ ਮਿਰਚਾਂ ਦੇ ਬੂਟਿਆਂ ਨੂੰ ਤੁਸੀਂ ਮਿੱਟੀ ਲਾਓਗੇ, ਸਿੱਲ ਨਾਲ ਪਾਣੀ ਦੇਵਾਂਗੇ ਆਪਾਂ, ਓਨਾ ਮਿਰਚ ਦਾ ਬੂਟਾ ਜ਼ਿਆਦਾ ਗਰੋਥ ਕਰੂਗਾ। ਤੁਹਾਨੂੰ ਅਸੀਂ ਸਕਰੀਨ 'ਤੇ ਦੋ ਵੀਡੀਓ ਦਿਖਾਉਂਦੇ ਹਾਂ। ਪਹਿਲੀ ਵੀਡੀਓ ਉਹ ਆ ਜਿਹਦੇ ਵਿੱਚ ਅਸੀਂ ਮਿਰਚਾਂ ਲਾਈਆਂ ਨੇ ਤੇ ਉਹਦੇ ਵਿੱਚ ਮਿੱਟੀ ਲਾਈ ਆ ਆਪਾਂ ਨੇ, ਤੇ ਉਹਨਾਂ ਦੀ ਗਰੋਥ ਦੇਖੋ। ਦੂਜਾ ਉਹ ਸਕਰੀਨ ਦੇ ਉੱਪਰ ਨੇ ਤੁਹਾਡੇ, ਜਿਨ੍ਹਾਂ ਨੂੰ ਅਸੀਂ ਮਿੱਟੀ ਲਾਉਣ ਦੇ ਵਿੱਚ ਥੋੜ੍ਹਾ ਲੇਟ ਹੋ ਗਏ ਸੀ, ਤੇ ਉਹਨਾਂ ਦੀ ਗਰੋਥ ਦੇਖੋ। ਮਿਰਚ ਦੇ ਬੂਟੇ ਨੂੰ ਸਿਰਫ ਸਿੱਲ ਚਾਹੀਦੀ ਆ, ਨਾ ਕਿ ਪਾਣੀ ਨਾਲ ਭਰ ਕੇ ਰੱਖਣਾ ਹਮੇਸ਼ਾ। ਇਹਨਾਂ ਦੋ ਗਲਤੀਆਂ ਨੂੰ ਠੀਕ ਕਰਕੇ ਤੁਸੀਂ ਆਪਣੇ ਬੂਟੇ ਤੋਂ ਵੱਧ ਤੋਂ ਵੱਧ ਝਾੜ ਲੈ ਸਕਦੇ ਹੋ।